ਕਿ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਮੀਟਿੰਗਾਂ ਦਾ ਸਿਲਸਿਲਾ ਜਾਰੀ ਸੀ। ਕੱਲ੍ਹ ਵੀ ਦੇਰ ਰਾਤ ਤੱਕ ਮੀਟਿੰਗਾਂ ਹੁੰਦੀਆਂ ਰਹੀਆਂ 11 ਤੋਂ 12 ਵਜੇ ਤੱਕ, ਪਰ ਮੀਟਿੰਗਾਂ ਸਾਰੀਆਂ ਬੇਸਿੱਟਾ ਨਿਕਲੀਆਂ, ਜਿਸ ਤੋਂ ਬਾਅਦ ਲਾਡੋਵਾਲ ਟੋਲ ਪਲਾਜ਼ਾ ਨੂੰ ਮੁਕੰਮਲ ਤੌਰ ਤੇ ਫ੍ਰੀ ਕੀਤਾ ਗਿਆ। ਤਾਂ ਮੇਰੇ ਨਾਲ ਯੂਨੀਅਨ ਦੇ ਨੁਮਾਇੰਦੇ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ?
ਦਰਸ਼ਨ ਸਿੰਘ ਲਾਡੀ, ਸੂਬਾ ਪ੍ਰਧਾਨ, ਟੋਲ ਪਲਾਜ਼ਾ ਵਰਕਰ ਯੂਨੀਅਨ punjab. ਅਸੀਂ
ਲਾਡੀ ਜੀ, ਕਿਹੜੀਆਂ ਮੰਗਾਂ ਕਿਹੜੀਆਂ ਨੇ, ਲੋਕ ਜਾਣਨਾ ਚਾਹੁੰਦੇ ਨੇ, ਜਿਹੜੀਆਂ ਮੰਗਾਂ ਨੂੰ ਲੈ ਕੇ ਤੁਹਾਡੀ ਸਹਿਮਤੀ ਨਹੀਂ ਬਣੀ ਤਾਂ ਲਾਡੋਵਾਲ ਟੋਲ ਪਲਾਜ਼ਾ ਨੂੰ ਫ੍ਰੀ ਕਰ ਦਿੱਤਾ ਗਿਆ?
ਸੈਂਟਰ ਦਾ ਇੱਕ ਕਾਨੂੰਨ ਆ ਕਿ ਘੱਟੋ ਘੱਟ ਮਿਨੀਮਮ ਵੇਜ ਦਾ ਉਜਰਤਾਂ ਦੀ ਅਦਾਇਗੀ ਇੰਨੀ ਕਰਨੀ ਹੈਗੀ ਆ, ਪਰ ਇਹ ਜਿਹੜੀ ਟੋਲ ਪਲਾਜ਼ਾ ਦੀ ਮੈਨੇਜਮੈਂਟ ਹੈ ਗੁੰਡੇ ਰਾਜ ਦੇ ਉੱਤੇ ਉਤਰੀ ਹੋਈ ਆ ਤੇ ਸਾਡੇ ਜਿਹੜੇ ਬਣਦੇ ਕਿਰਤ ਕਾਨੂੰਨ ਮੁਤਾਬਕ ਘੱਟੋ ਘੱਟ ਤਨਖਾਹਾਂ ਦੀ ਅਦਾਇਗੀ ਨਹੀਂ ਕੀਤੀ ਜਾ ਰਹੀ। ਨਾ ਪੀਐਫ, ਈਐਸਆਈ, ਵੈਲਫੇਅਰ ਵਰਗੀਆਂ ਸਹੂਲਤਾਂ, ਕੋਈ ਬੋਨਸ ਐਕਟ ਦੀ ਸਾਡੇ ਤੇ ਪਾਲਿਸੀ ਲਾਗੂ ਨਹੀਂ ਹੈਗੀ ਤੇ ਕੋਈ ਛੁੱਟੀਆਂ ਦਾ ਕੋਈ ਸਾਡੇ ਨਹੀਂ ਹੈਗਾ, ਨਾ ਨੈਸ਼ਨਲ ਫੈਸਟੀਵਲ। ਬਹੁਤ ਘੱਟ ਕਰਮਚਾਰੀਆਂ ਨੂੰ ਜਿਹੜਾ ਹੈਗਾ ਵੀਕਲੀ ਰੈਸਟ ਦਿੱਤੀ ਜਾਂਦੀ ਆ। ਵਰਕਰਾਂ ਤੇ ਸਾਰੀਆਂ ਵਰਕਰਾਂ ਤੋਂ ਧੱਕੇ ਨਾਲ ਗਧੇ ਘੋੜਿਆਂ ਦੀ ਤਰ੍ਹਾਂ ਕੰਮ ਲਿਆ ਜਾ ਰਿਹਾ। ਲੰਬੇ ਸਮੇਂ ਤੋਂ ਅਸੀਂ 1.5 ਸਾਲ ਤੋਂ ਤਕਰੀਬਨ ਲਗਾਤਾਰ ਇਸ ਟੋਲ ਪਲਾਜ਼ਾ ਦੀ ਮੈਨੇਜਮੈਂਟ ਨੂੰ ਵਰਕਰਾਂ ਦੇ ਕਿਰਤੀਆਂ ਦੇ ਹੱਕਾਂ ਲਈ, ਮੰਗਾਂ ਲਈ ਜਾਣੂ ਕਰਵਾ ਰਹੇ ਹਾਂ, ਪਰ ਹਜੇ ਤੱਕ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਤੇ ਵਰਕਰਾਂ ਦੇ ਬਣਦੇ ਹੱਕ ਅਧਿਕਾਰ ਨਹੀਂ ਦੇ ਰਹੀ। ਹਾਂਜੀ।
ਤਾਂ ਲਾਡੀ ਜੀ, ਪਰ ਟੋਲ ਪਲਾਜ਼ਾ ਜਿਹੜੇ ਮੈਨੇਜਰ ਨੇ ਉਹ ਕਹਿ ਰਹੇ ਨੇ ਕਿ ਜ਼ਿਆਦਾਤਰ ਮੰਗਾਂ ਇਹਨਾਂ ਦੀਆਂ ਮੰਨ ਲਈਆਂ ਗਈਆਂ। ਇਹਨਾਂ ਦੇ ਵੱਲੋਂ ਕਹੇ 3 ਮਹੀਨਿਆਂ ਬਾਅਦ ਤਨਖਾਹਾਂ ਵਧਾਓ, 3 ਮਹੀਨਿਆਂ ਬਾਅਦ ਤਨਖਾਹਾਂ ਕਿਤੇ ਵੀ ਨਹੀਂ ਵਧਦੀਆਂ।
ਜਦੋਂ ਟੈਂਡਰ ਹੀ 2.5 ਮਹੀਨਿਆਂ ਦਾ ਇਹਨਾਂ ਦਾ ਹੈਗੇ ਆ, ਇਹਨਾਂ ਨੇ ਰਹਿਣਾ ਨਹੀਂ ਰਹਿਣਾ ਉਹ ਤਾਂ ਬਾਅਦ ਦੀਆਂ ਗੱਲਾਂ ਨੇ। ਕਾਨੂੰਨ ਬਣਿਆ ਹੋਇਆ ਲੇਬਰ ਲਾ ਸੈਂਟਰ ਮਿਨੀਮਮ 1948 ਐਕਟ ਸੈਂਟਰ ਦਾ, ਉਹਨੂੰ ਲਾਗੂ ਕਰਨ ਗੱਲ ਤਾਂ ਉਹ ਆ। ਇਹ 3 ਮਹੀਨਿਆਂ ਵਾਲੀ ਕਿਹੜੀ ਗੱਲ ਕਰ ਰਹੇ ਨੇ ਜਦੋਂ ਕਾਨੂੰਨ ਹੀ ਕਹਿੰਦਾ ਵੀ ਤੁਸੀਂ ਮਿਨੀਮਮ ਵੇਜ ਇੰਨੀ ਦੇਣੀ ਆ? 3 ਮਹੀਨਿਆਂ ਦੀ, 6 ਮਹੀਨਿਆਂ ਦੀ, ਸਾਲ ਦੀ ਤਾਂ ਕੋਈ ਮਤਲਬ ਹੀ ਨਹੀਂ। ਜਦੋਂ ਸਰਕਾਰ ਦੀ ਨੋਟੀਫਿਕੇਸ਼ਨ ਨਵੀਂ ਗਜਟ ਆਊਗੀ, ਮਿਨੀਮਮ ਵੇਜ ਵਾਧਾ ਹੋਊਗਾ 1 ਅਕਤੂਬਰ ਨੂੰ, ਤਾਂ ਉਦੋਂ ਜਿੰਨਾ ਵਾਧਾ ਹੋਊਗਾ ਉਦੋਂ ਦੇ ਦੇਣ। ਅੱਜ ਜਿਹੜੀ ਇਸ ਟਾਈਮ ਤੇ ਹੈਗੀ ਆ, ਜਿੰਨੀ ਮਿਨੀਮਮ ਵੇਜ ਬਣਦੀ ਆ ਉਹ ਨਹੀਂ ਦੇ ਦੇਣ। ਅਸੀਂ ਮਿਨੀਮਮ ਵੇਜ ਦੀ ਮੰਗ ਕਰਦੇ ਹਾਂ, ਕੋਈ ਅਸੀਂ ਕਿਸੇ ਤੋਂ ਇਹ ਨਹੀਂ ਕਹਿੰਦੇ ਕਿ ਸਾਨੂੰ ਐਕਸਟਰਾ ਤਨਖਾਹ ਜਾਂ ਕੋਈ ਹੋਰ ਭੱਤੇ ਦਿਓ, ਜੋ ਕਾਨੂੰਨ ਦੇ ਦਾਇਰੇ ਦੇ ਵਿੱਚ ਹੈਗੀ ਆ। ਅੱਜ ਮਹਿੰਗਾਈ ਬੜੇ ਅਸਮਾਨ ਦੇ ਉੱਤੇ ਆ। Punjab ਦਾ ਜਿਹੜਾ ਨੌਜਵਾਨ ਆ ਉਹ ਬੇਰੁਜ਼ਗਾਰ ਹੋ ਕੇ ਬਾਹਰ ਨੂੰ ਮੂਵ ਕਰ ਰਿਹਾ, ਨਸ਼ਿਆਂ ਦੇ ਵਿੱਚ ਪੈ ਰਿਹਾ। ਨਸ਼ਿਆਂ ਦੇ ਦਲਦਲ ਦੇ ਵਿੱਚ ਨੌਜਵਾਨੀ ਫਸਣ ਦਾ ਇਹੀ ਕਾਰਨ ਆ। ਜਦੋਂ ਸਰਕਾਰ ਸੱਤਾ ਦੇ ਵਿੱਚ ਆਉਂਦੀ ਆ, ਸਾਡੇ ਨਾਲ ਵੱਡੇ ਵੱਡੇ ਵਾਅਦੇ ਕਰਦੀ ਆ ਕਿ ਤੁਹਾਡਾ ਰੁਜ਼ਗਾਰ punjab ਦੇ ਵਿੱਚ ਅਸੀਂ ਪੱਕਾ ਕਰਾਂਗੇ। ਬਾਹਰੋਂ ਫੋਰਨ ਤੋਂ ਜਿਹੜੇ ਲੋਕ ਨੇ ਉਹ punjab ਵਿੱਚ ਨੌਕਰੀਆਂ ਕਰਨ ਆ ਰਹੇ ਨੇ, ਪਰ ਇੱਥੇ punjab ਦੇ ਲੋਕਾਂ ਨੂੰ ਧੱਕੇ ਮਾਰੇ ਜਾ ਰਹੇ ਨੇ। Punjab ਦੇ ਨੌਜਵਾਨਾਂ ਤੋਂ ਜਿਹੜਾ ਹੈਗਾ ਇੱਕ ਗਧੇ ਘੋੜੇ ਦੀ ਤਰ੍ਹਾਂ ਉਹਨਾਂ ਤੋਂ ਦਿਨ ਰਾਤ ਕੰਮ ਲਿਆ ਜਾ ਰਿਹਾ, ਕੋਈ ਬਣਦੀ ਸਹੂਲਤ ਨਹੀਂ ਦਿੱਤੀ ਜਾ ਰਹੀ। ਅਦਰ ਸਟੇਟ ਤੋਂ ਮੁੰਡੇ ਲਿਆ ਲਿਆ ਕੇ 12-12 ਘੰਟੇ ਕੰਮ ਕਰਵਾਈ ਜਾ ਰਹੇ ਨੇ। ਕੀ ਇਹ ਇਨਸਾਫ ਹੈ? ਕਾਨੂੰਨ ਹੈ? ਦਿਖਦਾ ਨਹੀਂ ਹੈਗਾ ਸਾਡੇ ਇੱਥੇ ਲੇਬਰ ਕਮਿਸ਼ਨਰ ਨੂੰ?
ਪਰ ਲਾਡੀ ਜੀ, ਤੁਹਾਡੀ ਯੂਨੀਅਨ ਦੇ ਵਿੱਚ ਵੀ ਏਕਾ ਦੇਖਣ ਨੂੰ ਨਹੀਂ ਮਿਲਦਾ, ਕਿਉਂਕਿ ਜਦੋਂ ਅਸੀਂ ਇੱਥੇ ਆਏ ਦੇਖਿਆ ਕਿ ਕੁਝ ਮੁਲਾਜ਼ਮ ਹਜੇ ਵੀ ਬੈਠੇ ਕੰਮਕਾਰ ਕਰ ਰਹੇ ਸੀ ਤਾਂ ਫਾਸਟੈਗ ਵੀ ਕੱਟਿਆ ਜਾ ਰਿਹਾ ਸੀ। ਹਾਲਾਂਕਿ ਬਾਅਦ ਚ ਰੌਲਾ ਪੈਣ ਤੋਂ ਬਾਅਦ ਜ਼ਰੂਰ ਬੰਦ ਕਰਵਾ ਦਿੱਤਾ ਗਿਆ। ਕਿ ਮੁਲਾਜ਼ਮ ਵੀ ਤੁਹਾਡੇ ਨਾਲ ਇਕੱਠੇ ਕਿਉਂ ਨਹੀਂ ਹੈਗੇ?
ਮੁਲਾਜ਼ਮ ਸਾਡੇ ਨਾਲ ਨੇ, 80 ਮੁਲਾਜ਼ਮ ਨੇ, 80 ਦੇ 80 ਇੱਕਾਂ। ਜਿਹੜੇ ਕੰਪਨੀ ਦੇ 10-15 ਬੰਦੇ ਨੇ, ਚਮਚੇ ਨੇ, ਜਿਹੜੇ ਅਦਰ ਸਟੇਟ ਤੋਂ ਆਏ ਹੋਏ ਨੇ, ਜਿਹੜੇ ਨੇ ਗੁੰਡਾਗਰਦੀ ਹਮੇਸ਼ਾ ਆਪਾਂ ਕਹਿੰਦੇ ਹਾਂ ਨਾ ਟੋਲ ਪਲਾਜ਼ਿਆਂ ਤੇ ਟੋਲ ਪਲਾਜ਼ੇ ਦੇ EMPLOYEE ਝਗੜਾ ਕਰਦੇ ਨੇ, ਉਹ ਪੰਜ ਚਾਰ ਕੀ ਹੁੰਦੇ ਨੇ ਕਰਨ ਵਾਲੇ, ਉਹ ਮੈਨੇਜਮੈਂਟਾਂ ਦੇ ਆਪਦੇ ਗੁੰਡੇ ਰੱਖੇ ਹੋਏ ਹੁੰਦੇ ਨੇ, ਇਹ ਉਧਰੋਂ ਲੈ ਕੇ ਆਉਂਦੇ ਹੁੰਦੇ ਨੇ।
ਪਰ ਲਾਡੀ ਜੀ, ਖਬਰਾਂ ਬਹੁਤ ਵਾਰ ਨਸ਼ਰ ਹੋਈਆਂ ਨੇ ਲਾਡੋਵਾਲ ਟੋਲ ਪਲਾਜ਼ਾ ਖਾਸ ਕਰਕੇ ਹੋਈਆਂ ਨੇ ਕਿ ਟੋਲ ਪਲਾਜ਼ਾ ਉੱਤੇ ਸ਼ਰੇਆਮ ਗੁੰਡਾਗਰਦੀ ਕੀਤੀ ਜਾਂਦੀ ਹੈ, ਧੱਕੇਸ਼ਾਹੀ ਕੀਤੀ ਜਾਂਦੀ। ਤੁਸੀਂ ਉਹ ਗੱਲਾਂ ਨੂੰ ਅੱਜ ਮੰਨਦੇ ਹੋ ਕਿ ਵਾਕਈ ਇੱਥੇ ਟੋਲ ਜਿਹੜੇ ਮੁਲਾਜ਼ਮ ਨੇ, ਕਰਮਚਾਰੀ ਨੇ, ਇਹਨਾਂ ਵੱਲੋਂ ਧੱਕੇਸ਼ਾਹੀ ਆਮ ਲੋਕਾਂ ਨਾਲ ਕੀਤੀ ਜਾਂਦੀ, ਗੁੰਡਾਗਰਦੀ ਕੀਤੀ ਜਾਂਦੀ ਹੈ?
ਤੁਸੀਂ ਦੇਖਿਆ ਕਦੇ ਕਿ punjab ਦਾ ਮੁੰਡਾ ਕੋਈ ਧੱਕਾ ਕਰਦਾ ਹੋਊਗਾ? ਕੋਈ ਬਾਹਰ ਦੀ ਸਟੇਟਾਂ ਦਾ ਕੰਪਨੀ ਦਾ ਜਿਹੜਾ ਸੀਨੀਅਰ ਹੋਊਗਾ ਜਾਂ ਕੋਈ ਮੈਨੇਜਰ ਟਾਈਪ ਦਾ ਜਾਂ ATM assistant senior ਹੋਊਗਾ, ਉਹੀ ਬਦਤਮੀਜ਼ੀ ਕਰਦਾ ਹੈਗਾ, ਉਹੀ ਕਰਦਾ ਸੀ। ਮੰਨਦੇ ਇਸ ਗੱਲ ਨੂੰ ਵੀ ਕੰਪਨੀ ਦਾ ਆਪਦੇ ਗੁੰਡੇ ਹੁੰਦੇ ਨੇ, ਸਾਰੇ ਜਗ੍ਹਾ ਤੇ ਆਪਦਾ ਦਬਾਅ ਬਣਾਉਂਦੀਆਂ ਨੇ ਕੰਪਨੀਆਂ, ਆ ਕੇ ਗੁੰਡਾਗਰਦੀ ਕਰਦੀਆਂ ਨੇ ਟੋਲ ਪਲਾਜ਼ਿਆਂ ਤੇ। ਪਰ ਸਾਡੇ ਜਿਹੜੇ punjab ਦੇ ਨੌਜਵਾਨ ਨੇ, ਉਹ ਸਾਡੀ ਕਿਸਾਨਾਂ
ਪਰ ਜੇ ਤੁਹਾਡਾ ਫਰਜ਼ ਉਦੋਂ ਨਹੀਂ ਬਣਦਾ ਸੀ, ਉਦੋਂ ਵੀ ਆਵਾਜ਼ ਚੱਕਦੇ ਤਾਂ ਅੱਜ ਹੋ ਸਕਦਾ ਇਸੇ ਤੱਕ ਨਾ ਪਹੁੰਚਣਾ ਪੈਂਦਾ ਤੁਹਾਨੂੰ।
ਦੇਖੋ, ਸਾਡੀ ਤਾਂ ਆਵਾਜ਼ ਸ਼ੁਰੂ ਤੋਂ ਹੀ ਆ ਰਹੀ ਹੈ। ਅਸੀਂ ਤਾਂ ਇਹ ਮੰਗ ਰੱਖੀ ਹੋਈ ਆ ਵੀ punjab ਦੇ ਨੌਜਵਾਨਾਂ ਨੂੰ 90% ਰੁਜ਼ਗਾਰ, 10% ਤੁਸੀਂ ਬਾਹਰੋਂ ਲਿਆਓ। ਪਰ ਇਹ ਤਾਂ ਨਹੀਂ ਉਹ ਗਧਾ ਘੋੜਾ ਇੱਕ ਸਾਡੇ punjab ਦੇ 30%, ਇਹਨਾਂ ਦੇ 70%। ਜਿੰਨੇ ਬਾਹਰੋਂ ਆਉਂਦੇ ਨੇ, ਕੋਈ ਪੁਲਿਸ ਵੈਰੀਫਿਕੇਸ਼ਨ ਨਹੀਂ ਉਹਨਾਂ ਦੀ, ਕੋਈ ਉਹਨਾਂ ਦੀ ਇਹ ਨਹੀਂ ਪਤਾ ਵੀ ਉਹ ਕਿਹੜੇ ਕੇਸ 'ਚ ਆਇਆ ਹੋਇਆ, ਭੱਜਿਆ ਹੋਇਆ, ਭਗੌੜਾ ਹੋ ਕੇ ਇੱਥੇ ਸਾਡੇ ਲੱਗਿਆ ਹੋਇਆ। ਕਿਸੇ ਨੂੰ ਕੋਈ ਹੈਗੀ ਆ ਬਾਹਰ ਦੇ ਬੰਦੇ ਦੀ ਕੋਈ ਪੁੱਛ? ਕਿਸੇ ਨੂੰ ਕੋਈ ਸਬੂਤ, ਕੋਈ ਜਵਾਬ ਦੇ ਹੈਗੇ ਕੋਈ ਪ੍ਰਸ਼ਾਸਨ ਕੰਪਨੀ?
ਕਿੰਨੇ ਕੁ ਬੰਦੇ ਨੇ ਜਿਹੜਾ ਟੋਲ ਕੰਪਨੀ ਨੇ ਇੱਥੋਂ ਬਾਹਰੋਂ ਲਿਆ ਕੇ ਬਿਠਾਏ ਹੋਏ ਨੇ ਜਿਹੜੇ ਗੁੰਡਾਗਰਦੀ ਕਰਦੇ ਨੇ?
35-40 ਬੰਦੇ ਇਹਨਾਂ ਦੇ ਹੈਗੇ ਨੇ। ਅਦਰਵਾਈਜ਼ ਜਦੋਂ ਕੋਈ ਰੌਲਾ ਹੋ ਜਾਂਦਾ, 100-150 ਇਹਨਾਂ ਦਾ ਕੀੜੀਆਂ ਵਾਂਗੂ ਨਿਕਲ ਕੇ ਆ ਜਾਂਦਾ ਇੱਥੋਂ ਹੀ, ਉਰਾਂ ਪਰਾਂ ਸਾਈਡਾਂ ਤੋਂ। ਇਹਨਾਂ ਦੇ ਹੋਰ ਵੀ ਪ੍ਰੋਜੈਕਟ ਚੱਲਦੇ ਹੁੰਦੇ ਨੇ, ਉਹ ਇਹ ਆਪਦੇ ਇੱਕ ਮੈਸੇਜ ਰਾਹੀਂ ਜਿਹੜਾ ਹੈਗਾ ਆਪਣੇ ਬੰਦਿਆਂ ਨੂੰ ਬੁਲਾ ਲੈਂਦੇ ਨੇ, ਇੱਥੇ ਝਗੜਾਬਾਜ਼ੀ ਕਰਵਾਉਂਦੇ ਨੇ। ਪਿੱਛੇ ਜੇ ਕਿਸਾਨਾਂ ਨਾਲ ਮਸਲਾ ਹੋਇਆ ਸੀ, ਉਹ ਵੀ ਇਹਨਾਂ ਦੇ ਅਦਰ ਸਟੇਟ ਦੇ ਸੀਗੇ, ਬਾਹਰੋਂ ਲਿਆਂਦੇ ਹੋਏ ਗੁਰਕੇ ਸੀਗੇ।
ਕਿਹੜੀਆਂ ਸਟੇਟਾਂ ਤੋਂ ਨੁਮਾਇੰਦੇ ਨੇ, ਤੁਹਾਡੀ ਨੌਲੇਜ ਹੈ ਕਿਹੜੇ ਸਟੇਟਾਂ ਤੋਂ?
ਆਦਰਸ਼ ਯੂਪੀ, ਬਿਹਾਰ, ਐਮਪੀ, ਜਿੱਥੇ ਜ਼ਿਆਦਾ ਗੁੰਡਾ ਰਾਜ ਆ, ਜਿੱਥੇ ਦੇ ਲੋਕ ਬਲੈਕ ਲਿਸਟ ਨੇ, ਉਹ ਲੋਕ ਆ ਕੇ ਸਾਡੇ punjab ਦੇ ਵਿੱਚ ਕੰਮ ਕਰ ਰਹੇ ਨੇ। ਉਹਨਾਂ ਦੀ ਛਾਣਬੀਣ ਕਿਉਂ ਨਹੀਂ?
ਤਾਂ ਹਥਿਆਰ ਵੀ ਰੱਖੇ ਹੁੰਦੇ ਨੇ ਇਹਨਾਂ ਨੇ ਇੱਥੇ ਟੋਲ ਤੇ, ਜਦੋਂ ਕੋਈ ਹੰਗਾਮਾ ਹੁੰਦਾ ਤਾਂ ਹਥਿਆਰਾਂ ਦੀ ਵਰਤੋਂ ਵੀ ਕੀਤੀ ਜਾਂਦੀ।
ਨਹੀਂ, ਹਥਿਆਰਾਂ ਦੀ ਵਰਤੋਂ ਇੱਦਾਂ ਦਾ ਕੁਛ ਮਾਮਲਾ ਕਦੇ ਆਇਆ ਨਹੀਂ ਹੈਗਾ। ਹਥਿਆਰਾਂ ਦੀ ਤਾਂ ਡੰਡਾ ਸੋਟੀ ਹੁੰਦੇ ਨੇ, ਕਈ ਵਾਰੀ ਕੋਲ ਪਏ ਹੁੰਦੇ ਨੇ, ਕੋਈ ਗੱਡੀ ਵਾਲਾ ਕੱਢ ਲਿਆ ਤਾਂ ਉਹ ਤੋਂ ਖੋਹ ਲਿਆ, ਐਵੇਂ ਦਾ ਤਾਂ ਹੈਗਾ। ਗੁੰਡਾਗਰਦੀ ਦੇਖੋ ਕਰਦੇ ਨੇ ਸਾਡੇ punjab ਦਾ। ਅਸੀਂ ਮਜ਼ਦੂਰਾਂ ਦੇ, ਕਿਸਾਨਾਂ ਦੇ ਬੇਟੇ ਆ, ਅਸੀਂ ਆਪਣੇ ਚਾਚੇ ਤਾਏ ਨੂੰ ਕਿਉਂ ਮਾਰਾਂਗੇ? ਸਾਡਾ ਕੀ ਇੱਟ ਵੱਟੇ ਦਾ ਵੈਰ ਉਹਨਾਂ ਕਾਹਦਾ ਵੈਰ ਆ? ਸਾਡਾ ਕੋਈ ਜ਼ਮੀਨ ਦਾ ਵੱਟ ਦਾ ਵੈਰ ਆ?
ਹੁਣ ਪ੍ਰਸ਼ਾਸਨ ਨਾਲ ਤੁਹਾਡੀ ਮੀਟਿੰਗ ਹੁਣ ਵੀ ਜਾਰੀ ਹੈ, ਲਗਾਤਾਰ ਗੱਲਬਾਤ ਚੱਲ ਰਹੀ ਹੈ, ਕਿ ਲੱਗਦਾ ਕੋਈ ਸਿੱਟਾ ਨਿਕਲੇਗਾ ਕਿ ਜਾਂ ਫਿਰ ਧੱਕੇ ਨਾਲ ਤੁਹਾਨੂੰ ਇੱਥੋਂ ਬਲ ਦਾ ਪ੍ਰਯੋਗ ਕਰਕੇ ਇੱਥੋਂ ਉਠਾਉਣ ਦੀ ਕੋਸ਼ਿਸ਼ ਉਹ ਵੀ ਕੀਤੀ ਜਾਵੇ?
ਬਲ ਵਾਲੀ ਤਾਂ ਭੁੱਲ ਜੇ ਪ੍ਰਸ਼ਾਸਨ ਜਾਂ ਇੱਥੋਂ ਦੀ ਮੈਨੇਜਮੈਂਟ ਵੀ ਸਾਨੂੰ ਉਠਾ ਦੂਗੀ, ਲੈ ਜੂਗੀ ਚੱਕ ਕੇ, ਅਸੀਂ ਫੇਰ ਆਵਾਂਗੇ। ਜੇਲ੍ਹਾਂ 'ਚ ਲੈ ਜੂਗੀ, ਪਰਚੇ ਕਰ ਦੂਗੀ, ਅਸੀਂ ਫੇਰ ਆਵਾਂਗੇ। ਫੰਡਾਮੈਂਟਲ ਰਾਈਟ ਆ, ਸਾਡਾ ਅਧਿਕਾਰ ਆ ਹੱਕ ਮੰਗਣਾ। ਹੱਕ ਅਸੀਂ ਪੀਸਫੁਲੀ ਤਰੀਕੇ ਨਾਲ ਸਾਈਡ ਤੇ ਬੈਠੇ ਆ, ਹੱਕ ਮੰਗ ਰਹੇ ਆ। ਪ੍ਰਸ਼ਾਸਨ ਨੇ ਕੱਲ੍ਹ ਮੀਟਿੰਗ ਕਰਾਈ, ਪ੍ਰਸ਼ਾਸਨ ਨੇ ਜੋ ਸਾਨੂੰ ਗੱਲ ਕਹੀ ਅਸੀਂ 100% ਸਹਿਮਤੀ ਜਤਾਈ। ਕੰਪਨੀ ਉੱਠ ਕੇ ਬਾਗੀ, ਕਹਿੰਦੀ ਜੀ ਨਹੀਂ, ਅਸੀਂ ਉੱਪਰ ਸੋਚ ਕੇ ਦੱਸਾਂਗੇ। ਵੀ ਪਹਿਲਾਂ ਉੱਪਰ ਵਾਲੀ ਬੁਲਾ ਲਓ ਨਾ। ਜੇ ਅਥਾਰਟੀ ਪਰਸਨ ਤੁਸੀਂ ਨਹੀਂ ਹੈਗੇ, ਤੁਸੀਂ ਡਿਸੀਜਨ ਪਰਸਨ ਨਹੀਂ ਹੈਗੇ, ਡਿਸੀਜਨ ਨਹੀਂ ਲੈ ਸਕਦੇ, ਫਿਰ ਤੁਸੀਂ ਵਿੱਚ ਕਿਉਂ ਗੱਲ ਕਰਨ ਆ ਰਹੇ ਹੋ? ਫਿਰ ਆਪਣਾ ਸੀਨੀਅਰ ਬੁਲਾਓ। ਅਸੀਂ ਪਿਛਲੇ
ਅੱਛਾ, ਇਹ ਵੀ ਗੱਲ ਤੁਹਾਡੀ ਬਿਲਕੁਲ ਸਹੀ ਹੈ, ਇਹ ਚੀਜ਼ ਜ਼ਰੂਰ ਦੇਖਣ ਨੂੰ ਮਿਲਦੀ ਹੈ। ਜੇਕਰ ਤਾਂ ਕੋਈ ਨੋਟੀਫਿਕੇਸ਼ਨ ਆਉਂਦਾ ਹੈ ਤਾਂ ਜੇ ਰੇਟਾਂ 'ਚ ਵਾਧਾ ਹੋਵੇ ਤਾਂ ਉਸੇ ਵੇਲੇ ਲਾਗੂ ਹੋ ਜਾਂਦਾ ਹੈ। ਜਦੋਂ ਰੇਟ ਘਟਾਉਣ ਦੀ ਗੱਲ ਹੋਵੇ ਜਾਂ ਤੁਹਾਡੀਆਂ ਮੰਗਾਂ ਦੀ ਗੱਲ ਹੋਣ ਤਾਂ ਫਿਰ ਇਹਨਾਂ ਵੱਲੋਂ ਇਹ ਕਿਹਾ ਜਾਂਦਾ ਕਿ ਸਾਡੇ ਨਾਲ ਤਾਂ ਕੋਈ ਚਰਚਾ ਹੀ ਨਹੀਂ ਹੋਈ, ਸਾਡੇ ਕੋਲ ਤਾਂ ਕੋਈ ਨੋਟੀਫਿਕੇਸ਼ਨ ਹੀ ਨਹੀਂ ਹੈ। ਉਦੋਂ ਇਹ ਲੋਕ ਕਿਨਾਰਾ ਕਰਦੇ ਹੋਏ ਨਜ਼ਰ ਆਉਂਦੇ ਨੇ।
ਸੈਂਟਰ ਦਾ ਮਿਨੀਮਮ ਵੇਜ 3 ਵਾਰੀ ਵੱਧਦਾ, ਟੋਲ ਦਾ ਰੇਟ ਇੱਕ ਵਾਰੀ ਵੱਧਦਾ। ਜਦੋਂ ਐਗਰੀਮੈਂਟ ਹੁੰਦਾ, ਸਾਡੀ ਬਕਾਇਦਾ ਵਿੱਚ ਲਾਈਨ ਲਿਖੀ ਹੁੰਦੀ ਆ ਵੀ ਜਿਹੜੇ EMPLOYEE ਨੂੰ ਸੈਂਟਰ ਦੇ ਮਿਨੀਮਮ ਵੇਜ 1948 ਐਕਟ ਦੇ ਅਧੀਨ ਦੇਣਾ ਹੈ, PF ESI welfare ਦੇਣਾ, ਇਹਨਾਂ ਦੇ ਐਗਰੀਮੈਂਟ ਦੀਆਂ ਲਾਈਨਾਂ ਨੇ ਕਲੋਜ਼ ਦੇ ਵਿੱਚ, ਤੇ ਉਹ ਸਾਡੇ ਕੋਲ ਪਏ ਨੇ। ਅਸੀਂ ਅੱਜ ਵੀ ਮੀਡੀਆ ਨੂੰ ਦਿਖਾਈ ਦਵਾਂਗੇ ਉਹ।
ਫਿਰ ਇਹ ਕਿਵੇਂ ਕਹਿ ਸਕਦੇ ਨੇ ਵੀ ਅਸੀਂ ਅੱਜ 15% 20% ਵਧਾਵਾਂਗੇ ਤੇ 3 ਮਹੀਨਿਆਂ ਬਾਅਦ ਨਹੀਂ, ਸਾਲ ਬਾਅਦ? ਜੇ ਤੁਹਾਡਾ ਐਗਰੀਮੈਂਟ ਹੀ ਇਹ ਕਹਿੰਦਾ, ਕਾਨੂੰਨ ਇਹ ਕਹਿੰਦਾ ਕਿ ਜਦੋਂ ਸੈਂਟਰ ਦੀ ਲਾ ਦੀ ਮਿਨੀਮਮ ਵੇਜ ਨੋਟੀਫਿਕੇਸ਼ਨ ਆਊਗੀ ਉਦੋਂ ਲਾਗੂ ਹੋਊਗਾ, ਉਹਨੂੰ ਲਾਗੂ ਕਰੋ। ਪੂਰੇ ਦੇਸ਼ ਵਿੱਚ ਲਾਗੂ ਹੁੰਦਾ, ਇਕੱਲੇ ਲਾਡੋ ਟੋਲ ਵੱਖਰਾ ਹੋ ਗਿਆ।
ਪੱਕੇ ਤੌਰ ਤੇ ਬਹਿ ਗਏ ਹੋ ਤੁਸੀਂ, ਇੱਥੇ ਉੱਠਣਾ ਨਹੀਂ ਹੈਗਾ?
ਅਸੀਂ ਪੱਕੇ ਪੱਕੇ ਤੌਰ ਤੇ ਬਹਿ ਗਏ ਜੀ। ਅੱਜ ਅਸੀਂ ਅਣਮਿੱਥੇ ਸਮੇਂ ਲਈ ਬਹਿ ਗਏ ਤੇ ਆਉਣ ਵਾਲੇ ਦਿਨਾਂ 'ਚ ਦੇਖੋਗੇ ਅਸੀਂ ਪੰਜਾਬ ਦੇ ਸਾਰੇ ਬੰਦ ਟੋਲ ਪਲਾਜ਼ਾ ਤੇ ਬੈਠਾਂਗੇ, ਆਪਣੇ ਪਰਿਵਾਰਾਂ ਸਮੇਤ ਬੈਠਾਂਗੇ।
ਯਾਨੀ ਕਿ ਜਿੰਨੇ ਵੀ ਪੰਜਾਬ ਦੇ ਟੋਲ ਆ ਸਾਰੇ ਬੰਦ ਕਰਾਏ ਜਾਣਗੇ ਹੁਣ।
ਇੱਥੋਂ ਉਠਾ ਦੇਣਗੇ, ਅਸੀਂ ਕਹਿੰਦੇ ਹਾਂ ਇੱਥੇ ਬਲ ਦੇ ਬਲਬੂਤੇ ਉਠਾ ਦੇਣਗੇ, ਕਿੱਥੋਂ ਕਿੱਥੋਂ ਉਠਾਣਗੇ, ਸਾਰੇ ਰੋਡ ਬੰਦ ਕਰ ਦਾਂਗੇ ਪੰਜਾਬ ਦੇ, ਕੱਲਾ ਕੱਲਾ ਨੱਕ 'ਚ ਧੂੰ ਲਿਆ ਦਾਂਗੇ। ਦੇਖਾਂਗੇ ਕਿਵੇਂ ਨਹੀਂ ਕਿਰਤ ਕਾਨੂੰਨ ਲਾਗੂ ਕਰਦੇ। ਦੇਸ਼ ਦਾ ਸੰਵਿਧਾਨ ਕਹਿੰਦਾ, ਅਸੀਂ ਸੰਵਿਧਾਨ ਦੀ ਰਾਖੀ ਕਰਨ ਵਾਲੇ ਲੋਕ ਹਾਂ, ਸੰਵਿਧਾਨ ਲਈ ਲੜਨ ਵਾਲੇ, ਆਪਦੇ ਹੱਕ ਦੀ ਰਾਖੀ ਕਰਾਂਗੇ, ਆਪਦੇ ਹੱਕਾਂ ਲਈ ਲੜ ਰਹੇ ਹਾਂ, ਆਪਦੇ ਪਰਿਵਾਰ ਵਾਰ ਦਾਂਗੇ, ਪਰ ਇੱਥੋਂ ਉੱਠ ਕੇ ਨਹੀਂ ਜਾਂਦੇ। ਲੈ ਜਾਣ, ਕੁੱਟ ਕੇ ਲੈ ਜਾਣ, ਥਾਣੇ ਲੈ ਜਾਣ, ਸਾਨੂੰ ਕੋਈ ਡਰ ਨਹੀਂ, ਅਸੀਂ ਜਾਵਾਂਗੇ ਥਾਣੇ ਕਚਹਿਰੀਆਂ 'ਚ ਰਾਤਾਂ ਕੱਟੀਆਂ ਨੇ।
ਤੋ ਬਿਲਕੁਲ ਸੂਬਾ ਪ੍ਰਧਾਨ ਦਰਸ਼ਨ ਸਿੰਘ ਲਾਡੀ ਨੇ, ਜਿਨ੍ਹਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਫਿਰ ਕੁਝ ਦੇਰ ਦੇ ਵਿੱਚ ਪੂਰੇ ਪੰਜਾਬ ਦੇ ਟੋਲ ਆ ਉਹ ਫ੍ਰੀ ਕੀਤੇ ਜਾਣਗੇ। ਔਰ ਦੂਜੇ ਪਾਸੇ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿਸ ਤਰੀਕੇ ਦੇ ਨਾਲ ਲਾਡੋਵਾਲ ਟੋਲ ਦੇ ਉੱਤੇ ਆਮ ਲੋਕਾਂ ਦੇ ਨਾਲ ਗੁੰਡਾਗਰਦੀ ਕੀਤੀ ਜਾਂਦੀ ਹੈ। ਦੂਜੀਆਂ ਸਟੇਟਾਂ ਤੋਂ ਬੰਦੇ ਲਿਆ ਕੇ ਇੱਥੇ ਬਿਠਾਏ ਗਏ ਨੇ, ਜੋ ਆਮ ਲੋਕਾਂ ਦੇ ਨਾਲ ਜਿੱਥੇ ਧੱਕੇਸ਼ਾਹੀ ਕਰਦੇ ਉੱਥੇ ਗੁੰਡਾਗਰਦੀ ਵੀ ਕਰਦੇ ਨੇ। ਕੁੱਟਮਾਰ ਦੀਆਂ ਤਸਵੀਰਾਂ ਵੀ ਸਮੇਂ-ਸਮੇਂ ਤੇ ਨਸ਼ਰ ਹੁੰਦੀਆਂ ਰਹੀਆਂ ਨੇ। ਤਾਂ ਆਮ ਲੋਕ ਵੀ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆਉਂਦੇ ਨੇ ਕਿ ਲਾਡੋਵਾਲ ਟੋਲ ਪਲਾਜ਼ਾ ਉੱਤੇ ਕੁਝ ਕਰਿੰਦਿਆਂ ਦੇ ਵੱਲੋਂ ਲੋਕਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾਂਦੀ ਹੈ, ਬਦਤਮੀਜ਼ੀ ਕੀਤੀ ਜਾਂਦੀ ਹੈ, ਇੱਥੋਂ ਤੱਕ ਕਿ ਕੁੱਟਮਾਰ ਵੀ ਕੀਤੀ ਜਾਂਦੀ ਹੈ। ਤਾਂ ਹੁਣ ਗੱਲਾਂ ਦਰਸ਼ਨ ਸਿੰਘ ਲਾਡੀ ਨੇ ਜੋ ਪ੍ਰਧਾਨ ਜੋ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਲਾਡੋਵਾਲ ਟੋਲ ਕੰਪਨੀ ਦੇ ਵੱਲੋਂ ਦੂਜੀਆਂ ਸਟੇਟਾਂ ਤੋਂ ਇੱਥੇ ਬੰਦੇ ਲਿਆ ਕੇ 100 150 ਪਾਲੇ ਗਏ ਨੇ, ਤਾਂ ਜੋ ਇੱਕ ਕੋਲ ਤੇ ਇਕੱਠੇ ਹੋ ਜਾਂਦੇ ਨੇ ਤਾਂ ਆਮ ਲੋਕਾਂ ਦੇ ਨਾਲ ਧੱਕੇਸ਼ਾਹੀ ਕਰਦੇ ਨੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Ladowal toll plaza.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।